ਤੇ ਅ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਤਵਿੰਦ ਕੁਮਾਰ ਜੀ ਜਿਸ ਨੂੰ ਨਾਲ ਨੂੰ ਸ਼ਰਧਾਂਜਲੀ ਪੇਤਰਨ ਆਈ ਸੀ ਉਹਦਾ ਔਕਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਨੇ ਉਹਨਾਂ ਦੀ ਯਾਦ ਚਿੱਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਲੈ ਅੱਜ ਤਾਂ ਕਿ ਜਿਹੜਾal ਵਾਤਾਵਰਣ ਦਾ ਵਿਟਿਆਨ ਉਹ ਵੇਖੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਦਾ ਸੇਕ ਸੱਚੀ ਸ਼ਰਧਾਂਜਲੀ ਉਹ ਦੇ ਸਕੀ ਹੈ ਅੱਜ ਜੀ ਮੈਂ ਅਲੀ ਮਦੈ ਕੀ ਨਾਂ ਕੀ ਕਹਿਣਾ ਚਾਹੁੰਦੇ ਉਹ ਅੱਜ ਯਾਦ ਕੀਤਾ ਜਾ ਰਿਹਾ ਕੋਈ ਨਹੀਂ ਜੇ ਬਤਾ ਕੀ ਕਹਿਣਾ ਆ ਕੀ ਨਹੀਂ ਮੇਰਾ ਬੇੜਾ ਲੋਚੀਤ ਹੋਇਆ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਵੀ ਚਲੋ ਦੁਨੀਆਂ ਤੇ ਨਾਂ ਕਰਕੇ ਕੀ ਆ ਬਾਤ ਦਾ ਮਦੈ ਨੂੰ ਪਾਰਕ ਚ ਆਉਂਦੇ ਜੇ ਪੁੱਤ ਦੀ ਯਾਦ ਆਉਂਦੀ ਬੜੀ ਯਾਦ ਆਉਂਦੀ ਹੈ ਪਿਓ ਦਾ ਸੇਵਾ ਕਰਦੇ ਹੁੰਦੇ ਸੀਗੇ ਬੂਟਿਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇੜੇ ਜਾਤਿਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਆ ਖਜਾ ਦਾ ਨੇ ਅੱਜ ਬਹੁਤ ਜ਼ਿਆਦਾ ਆ ਭੁੱਲਦੇ ਹੀ ਨਹੀਂ ਜਦੋਂ ਮਰਤ ਮੰਗੀ ਉਹ ਤਾਂ ਭੁੱਲ ਜਾਨਾ